ਜਿਹੜਾ ਹਸਪਤਾਲ ਹੈ ਜੀ, ਇਹਦੇ 'ਚ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਸੀ।
ਜੀ।
ਇਹ ਜਿਹੜਾ ਇਹ ਅਪਗ੍ਰੇਡ ਜਿਹੜਾ ਹਸਪਤਾਲ ਹੈ, ਇਹਦਾ ਨਵੀਨੀਕਰਨ ਜਿਹੜਾ ਹੋਇਆ, ਇਹ ਹੁਣ ਇਸ ਵੇਲੇ ਜਿਹੜਾ one of the best district hospital ਹੈ, ਉਹ ਬਣਨ ਜਾ ਰਿਹਾ। ਤੇ ਪਰਸੋਂ ਨੂੰ ਸਾਡੇ ਜਿਹੜੇ ਸਿਹਤ ਕ੍ਰਾਂਤੀ ਦੇ ਵਿੱਚ ਸਾਡੇ ਜਿਹੜੇ ਬਾਨੀ ਹੈਗੇ ਆ Arvind Kejriwal ਜੀ ਔਰ ਭਗਵੰਤ ਮਾਨ ਜੀ, ਉਹ ਖੁਦ ਆ ਕੇ ਲੋਕਾਂ ਨੂੰ ਡੈਡੀਕੇਟ ਕਰਨਗੇ। ਔਰ ਸਾਡੇ ਮਾਨਯੋਗ ਜਿਹੜੇ ਮੈਂਬਰ ਆਫ ਪਾਰਲੀਮੈਂਟ ਸੰਜੀਵ ਅਰੋੜਾ ਜੀ ਨੇ ਬਹੁਤ ਲੀਡ ਲੈ ਕੇ ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ, ਫਿਲੈਂਥਰੋਪਿਸਟ ਔਰ ਇੱਕ ਬਿਜ਼ਨਸਮੈਨ ਜਿਹੜਾ CSR ਦਾ ਹੋਰ ਜਿਹੜਾ ਸਾਰੀ ਕੰਟਰੀਬਿਊਸ਼ਨ ਉਹਨਾਂ ਨੇ ਬਹੁਤ ਲਗਨ ਦੇ ਨਾਲ ਔਰ ਮਿਹਨਤ ਦੇ ਨਾਲ ਉਹਨਾਂ ਨੇ ਜਿਹੜਾ ਹਸਪਤਾਲ ਨੂੰ ਹੈਗਾ। ਇਹ ਜਦੋਂ ਮੈਂ ਆਇਆ ਸੀਗਾ ਤਾਂ ਮਤਲਬ ਮੈਨੂੰ ਬੜਾ ਦੁੱਖ ਹੋਇਆ ਸੀਗਾ। It was infested with rats, ਚੂਹੇ ਸੀ, ਲਿਫਟ ਨਹੀਂ ਚੱਲਦੀ, ਮਤਲਬ ਬਾਥਰੂਮ ਠੀਕ ਨਹੀਂ ਹੈ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ, ਬਹੁਤ ਸਾਰੀਆਂ ਦਿੱਕਤਾਂ ਸੀ। ਉਹ ਸਾਰੀਆਂ ਦੂਰ ਕਰਕੇ ਇਹਦਾ ਸਾਰਾ ਜਿਹੜਾ ਹੈਗਾ ਬੁਨਿਆਦੀ ਢਾਂਚਾ ਠੀਕ ਕਰਕੇ, ਤੇ ਮੈਨੂੰ ਪੂਰੀ ਉਮੀਦ ਹੈ ਕਿ this will be like any other corporate hospital.
ਜੀ ਸਰ, ਹੋਰ ਵੀ ਜਿਵੇਂ ਕਿ ਕਪੂਰ ਹਸਪਤਾਲ ਵੀ ਹੈਗਾ ਸਰ, ਉਹਨੂੰ ਵੀ ਗੱਲ ਕੀਤੀ ਸੀਗੀ, ਉਹ ਤੋਂ ਵੀ ਅੱਜ ਕੀਤਾ ਜਾ ਰਿਹਾ।
ਦੇਖੋ, ਬਸ ਸ਼ੁਰੂਆਤ ਹੋ ਗਈ ਹੈ ਜੀ। ਹੁਣ ਅੱਜ 3 ਸਾਲ ਪੂਰੇ ਹੋ ਗਏ ਭਗਵੰਤ ਮਾਨ ਗਵਰਨਮੈਂਟ ਨੂੰ ਔਰ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਗਰੰਟੀਆਂ ਸੀ, ਵਾਅਦੇ ਪੂਰੇ ਕੀਤੇ ਗਏ ਆ। ਫ੍ਰੀ ਬਿਜਲੀ ਵਾਲੇ ਗਰੰਟੀ ਪੂਰੀ ਕੀਤੀ ਆ। 85-90% ਲੋਕਾਂ ਦੇ ਬਿਜਲੀ ਦੇ ਬਿੱਲ ਨਹੀਂ ਆਉਂਦੇ। ਕਿਸਾਨਾਂ ਨੂੰ ਕਿਹਾ ਸੀ ਦਿਨੇ ਮੋਟਰ ਦੇਵਾਂਗੇ, ਮੋਟਰਾਂ ਦੀ ਬਿਜਲੀ ਉਹ ਦੇ ਰਹੇ ਆ, ਟੇਲਾਂ ਤੱਕ ਪਾਣੀ ਪਹੁੰਚਾ ਰਹੇ ਆ, ਸਕੂਲ ਠੀਕ ਕੀਤੇ ਆ। ਹਸਪਤਾਲਾਂ ਦੇ ਵਿੱਚ ਜੇ ਮੈਂ ਗੱਲ ਕਰਾਂ, ਸਾਡੇ ਜਿਹੜਾ ਸਿਹਤ ਕ੍ਰਾਂਤੀ ਆ, ਉਹਦੇ ਵਿੱਚ ਚਾਹੇ ਮੈਂ ਗੱਲ ਕਰਾਂ ਮੁਹੱਲਾ ਕਲੀਨਿਕ ਦੀ, ਪ੍ਰਾਇਮਰੀ ਕੇਅਰ ਦੇ ਵਿੱਚ 881 ਬਣਿਆ, ਜਿਨ੍ਹਾਂ ਨੇ ਤਕਰੀਬਨ 2 ਕਰੋੜ 99 ਲੱਖ ਪੇਸ਼ੈਂਟਸ ਨੇ ਦਵਾਈ ਲਈ ਆ ਉੱਥੋਂ, ਜਿਹਦੇ ਚੋਂ 1.25 ਕਰੋੜ ਦੇ ਕਰੀਬ ਜਿਹੜੇ ਉਹ ਹੈਗੇ ਜਿਹੜੇ ਇੱਕ ਵਾਰੀ ਉੱਥੇ ਗਏ ਆ, ਬਾਕੀ ਬਾਰ-ਬਾਰ ਗਏ ਆ। ਕਿਸੇ ਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਦਵਾਈ ਲੈ ਰਹੇ ਆ। ਇਹਦੇ ਨਾਲ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਵੀ ਬਚਣਗੇ ਔਰ ਲੋਕਾਂ ਦੇ ਗੁਰਦੇ ਵੀ ਫੇਲ ਨਹੀਂ ਹੋਣਗੇ, ਬਿਮਾਰੀਆਂ ਤੋਂ ਬਚਣਗੇ ਲੋਕ। ਘਰ ਦੇ ਨੇੜੇ ਉਹਨਾਂ ਨੂੰ ਸੁਵਿਧਾ ਮਿਲ ਰਹੀ ਹੈ। ਸੈਕੰਡਰੀ ਕੇਅਰ ਤੁਸੀਂ ਦੇਖ ਰਹੇ ਹੋ ਕਿ ਹਸਪਤਾਲ ਠੀਕ ਹੋ ਰਹੇ ਆ। ਸਾਰੇ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ, ਮਾਈਨਰ ਰਿਪੇਅਰਸ ਕੀਤੀਆਂ ਜਾ ਰਹੀਆਂ। ਇਹਦਾ ਮੇਜਰ ਅਪਗ੍ਰੇਡ ਹੋਇਆ ਲੁਧਿਆਣੇ ਦਾ। ਤੇ ਇਸੇ ਤਰ੍ਹਾਂ ਜਿਹੜੇ ਤੁਹਾਡੇ ਹੈਗੇ ਆ ਟਰਸ਼ਰੀ ਕੇਅਰ ਦੇ ਵਿੱਚ, ਜਿਹੜੇ ਸਾਡੇ ਸਰਕਾਰੀ ਮੈਡੀਕਲ ਕਾਲਜਾਂ ਦੇ ਵਿੱਚ, ਇਸੇ ਤਰ੍ਹਾਂ ਸਰਕਾਰੀ ਹਸਪਤਾਲਾਂ ਦੇ ਵਿੱਚੋਂ ਸਾਰਾ 'ਚ ਦਵਾਈ ਮਿਲਦੀ ਹੈ, ਮਿਲਦੀ ਹੈ ਨਾ ਜੀ?
ਜੀ ਜੀ
ਜੀ ਠੀਕ ਹੈ ਜੀ। ਮੈਨੂੰ ਤੁਹਾਡੀ ਫੀਡਬੈਕ ਵੀ ਚਾਹੀਦੀ ਹੈ। ਮੈਂ ਮਰੀਜ਼ਾਂ ਤੋਂ ਫੀਡਬੈਕ ਲੈ ਰਿਹਾ। ਤਕਰੀਬਨ ਤਕਰੀਬਨ ਜਿਹੜਾ ਜੇ 100% ਨਹੀਂ ਤਾਂ 95-99% ਮਰੀਜ਼ ਕਹਿੰਦੇ ਆ ਹਾਂਜੀ ਦਵਾਈ ਮਿਲ ਰਹੀ ਆ ਸਾਨੂੰ, ਫ੍ਰੀ ਦਵਾਈ ਵੀ ਮਿਲ ਰਹੀ ਆ, ਐਕਸਰੇ ਅਲਟਰਾਸਾਊਂਡ ਵੀ ਹੋ ਰਹੇ ਆ।
ਜੀ।
ਤੇ ਕੁੱਲ ਮਿਲਾ ਕੇ ਜਿਹੜਾ ਹੈਗਾ ਇਹ 3 ਸਾਲ ਦੇ ਵਿੱਚ ਬਹੁਤ ਸਾਰੇ ਵਾਅਦੇ ਪੂਰੇ ਕੀਤੇ ਗਏ ਆ। ਤੇ ਹੁਣ ਸਾਡਾ ਜਿਹੜਾ ਅੱਜ ਦਾ ਮੇਰਾ ਮੇਨ ਮਕਸਦ ਆਉਣ ਦਾ ਉਹ ਸੀਗਾ ਕਿ ਅਸੀਂ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹ ਵੀ ਅਸੀਂ ਜਿਹੜੀ ਇੱਕ ਗਰੰਟੀ ਆ ਸਾਡੇ Arvind Kejriwal ਜੀ ਨੇ ਦਿੱਤੀ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਪੁਲਿਸ ਆਪਣੇ ਲੈਵਲ ਤੇ ਵਧੀਆ ਕੰਮ ਕਰ ਰਹੀ ਹੈ ਜੀ। ਜਿਹੜੀ ਸਪਲਾਈ ਰਿਡਕਸ਼ਨ ਦੇ ਵਿੱਚ ਜਿਹੜੇ ਜਿਹੜੇ ਪਾਕਿਸਤਾਨ ਤੋਂ ਨਸ਼ੇ ਆ ਰਹੇ ਆ, ਦੂਜੇ ਰਾਜਾਂ ਤੋਂ ਆ ਰਹੇ ਆ, ਜਿਹੜੇ ਨਸ਼ੇ ਦੇ ਸਮਗਲਰ ਆ, ਉਹਨਾਂ ਦੇ ਨਾਲ ਡੀਲ ਕਰ ਰਹੀ ਆ। ਔਰ ਜਿਹੜੇ ਮਰੀਜ਼ਾਂ ਨਾਲ, ਉਹਨਾਂ ਨਾਲ ਜਿਹੜਾ ਮੇਰੇ ਮਹਿਕਮੇ ਦੇ ਜਿਹੜੇ ਸਾਰੇ ਮੇਰੇ ਅਫਸਰ ਸਾਹਿਬਾਨ ਹੈ, ਅਸੀਂ ਸਾਰੇ ਲੱਗੇ ਹੋਏ ਆ ਕਿ ਜਿਹੜੇ ਮਰੀਜ਼ ਆ ਉਹਨਾਂ ਦਾ ਅਸੀਂ ਇਲਾਜ ਕਰਨਾ, ਉਹਨਾਂ ਨੂੰ ਨਸ਼ਾ ਛੁਡਾ ਕੇ, ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਗੋਲੀਆਂ ਤੇ ਗੋਲੀਆਂ ਨੂੰ ਹੌਲੀ ਹੌਲੀ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਜਿਹੜਾ ਹੈਗਾ ਉਹਨਾਂ ਨੂੰ ਕਿਸੇ ਆਹਰੇ ਲਾਉਣਾ ਤਾਂ ਕਿ ਉਹ ਦੁਬਾਰਾ ਨਸ਼ਿਆਂ ਵੱਲ ਨਾ ਜਾਣ। ਇਹ ਵਾਲੀ ਗਰੰਟੀ ਵੀ ਜਿਹੜੀ ਹੈਗੀ ਆ, ਇਹਦੇ ਚਾਹੇ ਆਪਣਾ ਡਿਮਾਂਡ ਰਿਡਕਸ਼ਨ ਹੈ, ਹਾਰਮ ਰਿਡਕਸ਼ਨ ਹੈ, ਸਟਿਗਮਾ ਰਿਡਕਸ਼ਨ ਹੈ, ਇਹ ਸਿਹਤ ਮਹਿਕਮੇ ਨੇ ਕੰਮ ਕਰਨੇ ਆ। ਸਾਡੇ ਬੱਚਿਆਂ ਦੇ ਨਸ਼ਿਆਂ ਵੱਲ ਨੂੰ ਨਾ ਅਟਰੈਕਟ ਹੋਣ, ਉਹਨਾਂ ਨੂੰ ਸਪੋਰਟਸ ਦੀ ਫੈਸਿਲਿਟੀ ਦੇਣੀ ਹੈ, ਚੰਗੀ ਐਜੂਕੇਸ਼ਨ ਦੇਣੀ ਹੈ, ਸਕੂਲ ਇੰਪਰੂਵ ਕਰ ਰਹੇ ਆ, ਉਹਨਾਂ ਨੂੰ ਇੰਪਲੋਇਮੈਂਟ ਦੇਣੀ ਹੈ, ਖੇਡ ਦੇ ਮੈਦਾਨ ਦੇਣੇ ਆ, ਪਿੰਡਾਂ 'ਚ ਲਾਇਬ੍ਰੇਰੀਆਂ ਬਣਾਉਣੀਆਂ, ਇਹ ਸਾਰੇ ਉਪਰਾਲੇ ਜਿਹੜੇ ਹੈਗੇ ਆ ਇਹ ਮਾਨ ਸਰਕਾਰ ਕਰ ਰਹੀ ਹੈ। ਔਰ Arvind Kejriwal ਜੀ ਖੁਦ ਸਾਨੂੰ ਗਾਈਡ ਕਰਨ ਆ ਰਹੇ ਆ ਪਰਸੋਂ ਨੂੰ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਕਵਰ ਕਰੋ ਕਿ ਅਸੀਂ ਪੰਜਾਬ ਨੂੰ ਮਿਲ ਕੇ ਰੰਗਲਾ ਪੰਜਾਬ ਬਣਾਵਾਂਗੇ। ਔਰ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਉਹ ਸਾਨੂੰ ਸਮੇਂ ਤੋਂ ਜਿਹੜੀ ਹੈਗੀ ਮੈਨੂੰ ਸਮੇਂ ਜਿਹੜੀ ਸਾਨੂੰ ਫੀਡਬੈਕ ਦਿੰਦੇ ਆ, ਔਰ ਮੈਂ ਬੜਾ ਉਹਨੂੰ ਐਪਰੀਸ਼ੀਏਟ ਕਰਦਾ, ਜਿਹੜੀ ਕ੍ਰਿਟੀਸਿਜ਼ਮ ਹੈ ਉਹਨੂੰ welcome ਵੀ ਕਰਦੇ ਆ ਅਸੀਂ, ਤੇ ਅਸੀਂ ਉਹਦੇ ਤੇ ਐਕਸ਼ਨ ਵੀ ਕਰਦੇ ਆ। ਜਦੋਂ ਤੁਹਾਡੀ ਫੀਡਬੈਕ ਆਉਂਦੀ ਆ, ਮੈਂ ਇਮੀਡੀਏਟਲੀ ਜਦੋਂ ਵੀ ਕਿਤੇ ਮੈਂ ਮੀਡੀਆ ਵਿੱਚ ਦੇਖਦਾ ਵੀ ਕਿਤੇ ਈਵਨ ਜੇ ਕੋਈ ਐਕਸੀਡੈਂਟ ਹੋ ਜਾਏ, ਕਿਤੇ ਕੋਈ ਨਸ਼ਿਆਂ ਦੀ ਪ੍ਰੋਬਲਮ ਹੈ, ਕੋਈ ਗੋਲੀਆਂ ਵੇਚ ਰਿਹਾ ਜਾਂ ਹੋਰ ਕੋਈ ਜਿਹੜੀ ਕੋਈ ਗੱਲਬਾਤ ਹੁੰਦੀ ਹੈ, ਜਾਂ ਕਿਤੇ ਕੋਈ ਮਤਲਬ ਕੋਈ ਕਿਸਮ ਦੀ ਵੀ ਹੈਲਥ ਨਾਲ ਰਿਲੇਟਡ ਹੋਵੇ, ਮੈਂ ਇਮੀਡੀਏਟਲੀ ਉਹਦੇ ਤੇ ਐਕਸ਼ਨ ਲੈਂਦਾ।